ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੁਹਾਡਾ ਮਨਪਸੰਦ ਪ੍ਰੋਗਰਾਮ ਪਿਛੋਕੜ ਪਿੰਡਾਂ ਦੇ ਲੈ ਕੇ ਫਿਰ ਹਾਜ਼ਰ ਹੋਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਪਿੰਡ ਰਾਮਪੁਰਾ ਨਰੈਣਪੁਰਾ। ਦੋਸਤੋ, ਇਹ ਪਿੰਡ ਦੀ ਸੈਰ ਕਰਾਵਾਂਗੇ ਤੇ ਦੱਸਾਂਗੇ ਤੁਹਾਨੂੰ ਨਾਲ ਨਾਲ ਪਿੰਡ ਦਾ ਪਿਛੋਕੜ। ਬਹੁਤ ਖੂਬਸੂਰਤ ਪਿੰਡ ਆ ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਕਿ ਦੋਸਤੋ, ਇਹ ਦੋ ਪਿੰਡ ਇਕੱਠੇ ਹੀ ਨੇ ਤੇ ਜਿਹੜੀ ਸੜਕ ਤੇ ਇਸ ਟਾਈਮ ਆਪਾਂ ਜਾ ਰਹੇ ਹਾਂ, ਇਸ ਦੇ ਸੱਜੇ ਪਾਸੇ ਜਿਹੜਾ ਪਿੰਡ ਰਾਮਪੁਰਾ ਤੇ ਖੱਬੇ ਪਾਸੇ ਪਿੰਡ ਨਰੈਣਪੁਰਾ। ਇਹ ਜਿਹੜੀ ਸੜਕ ਆ, ਇਹ ਆਰ ਪਾਰ ਪਿੰਡ ਦੇ ਲੰਘਦੀ ਆ ਤੇ ਦੋਨਾਂ ਪਿੰਡਾਂ ਨੂੰ ਅਲੱਗ-ਅਲੱਗ ਕਰਦੀ ਆ। ਆਹਮੋ ਸਾਹਮਣੇ ਚਾਹੇ ਘਰ ਨੇ, ਪਰ ਉਹਨਾਂ ਤੇ ਜੇ ਆਪਾਂ ਆਧਾਰ ਕਾਰਡ ਵੇਖਾਂਗੇ ਤਾਂ ਉਹਨਾਂ ਤੇ ਜਿਹੜਾ ਪਿੰਡ ਦਾ ਨਾਮ ਉਹ ਅਲੱਗ-ਅਲੱਗ ਹੋਵੇਗਾ। ਦੋਸਤੋ, ਇਹ ਜਿਹੜਾ ਪਿੰਡ ਆ ਰਾਮਪੁਰਾ ਨਰੈਣਪੁਰਾ, ਇਹ ਪੰਜਾਬ ਦਾ ਲਾਸਟ ਪਿੰਡ ਆ। ਇਸ ਤੋਂ ਅੱਗੇ ਰਾਜਸਥਾਨ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਸਾਦੁਲ ਸ਼ਹਿਰ ਸੰਗਰੀਆ ਤੁਸੀਂ ਇਹ ਦੇਖ ਰਹੇ ਹੋ, ਇੱਥੋਂ ਜਿਹੜੀ ਲੰਘਦੀ ਇਹ ਲਿੰਕ ਚੈਨਲ ਨਹਿਰ ਆ, ਇਸ ਤੋਂ ਅਗਲਾ ਹਿੱਸਾ ਜਿਹੜਾ ਉਸ ਪਾਸੇ ਦੋਸਤੋ ਰਾਜਸਥਾਨ ਆ। ਰਾਜਸਥਾਨ ਦਾ ਸਾਹਮਣਾ ਪਿੰਡ ਜਿਹੜਾ ਰਾਸੂ ਵਾਲਾ ਆਉਂਦਾ ਹੈ। ਇਸ ਦੇ ਆਸੇ-ਪਾਸੇ ਦੇ ਦੋਸਤੋ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਵਜੀਦਪੁਰ ਭੋਮਾ, ਇੱਕ ਪਾਸੇ ਬਿਸ਼ਨਪੁਰਾ, ਇੱਕ ਪਾਸੇ ਕੁਲਾਰ ਤੇ ਇੱਕ ਪਾਸੇ ਰਾਜਸਥਾਨ ਦਾ ਪਿੰਡ ਰਾਸੂ ਵਾਲਾ ਹੈ। ਦੋਸਤੋ, ਇਸ ਤੋਂ ਜਿਹੜਾ ਸੀਤੋ ਗੁੰਨੋ ਉਹ ਨੌਂ ਕਿਲੋਮੀਟਰ ਆ, ਫਾਜ਼ਿਲਕਾ ਚੁਰੰਜਾ ਕਿਲੋਮੀਟਰ ਅਤੇ ਅਬੋਹਰ ਇਕੱਤੀ ਕਿਲੋਮੀਟਰ ਅਤੇ ਜਿਹੜਾ ਸਾਦੁਲ ਸ਼ਹਿਰ ਰਾਜਸਥਾਨ ਦਾ ਸ਼ਹਿਰ ਆ ਉਹ ਲਗਭਗ ਵੀਹ ਇੱਕੀ ਕਿਲੋਮੀਟਰ ਦੀ ਦੂਰੀ ਤੇ ਹੈ। ਦੋਸਤੋ, ਇਸ ਨੂੰ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਤੇ ਹਲਕਾ ਬੱਲੂਆਣਾ ਲੱਗਦਾ ਹੈ। ਇਹ ਦੋਸਤੋ, ਇਸ ਸਮੇਂ ਆਪਾਂ ਜਿਹੜਾ ਪਿੰਡ ਦੀ ਬਾਉਂਡਰੀ, ਪਿੰਡ ਦਾ ਚਾਰ ਚੁਫੇਰਾ ਹੈ, ਉਹ ਦੇਖ ਰਹੇ ਹਾਂ। ਇਹ ਸਾਹਮਣੇ ਦਾਣਾ ਮੰਡੀ, ਵਾਟਰ ਵਰਕਸ ਇਹ ਪਿੰਡ ਦੇ ਬਾਹਰਲੇ ਪਾਸੇ ਆ। ਦੋਸਤੋ, ਗੱਲ ਕਰੀਏ ਤਾਂ ਪਿੰਡ ਦੇ ਵਿੱਚ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ ਤੇ ਸਭ ਤੋਂ ਵੱਡੀ ਗੱਲ ਕਿ ਇਹ ਜਿਹੜਾ ਪਿੰਡ ਆ ਇਹ ਪੁਰਾਣਾ ਪਿੰਡ ਆ। ਇੱਥੇ ਅਗਰ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜੀ ਬਾਗਾਂ ਦੀ ਖੇਤੀ ਹੁੰਦੀ ਆ, ਬਾਗਾਂ ਦਾ ਏਰੀਆ ਜਾਂ ਬਾਗਾਂ ਵਾਲਾ ਪਿੰਡ ਕਹਿ ਕੇ ਵੀ ਇਹਨੂੰ ਜਾਣਿਆ ਜਾਂਦਾ ਹੈ, ਕਿਉਂਕਿ ਇਸ ਦੀ ਜਿਹੜੀ ਜ਼ਿਆਦਾਤਰ ਖੇਤੀ ਇੱਥੇ ਬਾਗਾਂ ਦੀ ਹੈ। ਅਗਰ ਕਿਸੇ ਦੇ ਕੋਲ ਤਿੰਨ ਕਿੱਲੇ ਜ਼ਮੀਨ ਆ ਤਾਂ ਦੋ ਢਾਈ ਕਿੱਲੇ ਹਰੇਕ ਪਰਿਵਾਰ ਨੇ ਬਾਗ ਲਾਇਆ ਹੋਇਆ ਹੈ। ਬਾਕੀ ਦੋਸਤੋ, ਇੱਥੋਂ ਜਿਹੜੀ ਸੱਥ ਆ ਜਾਂ ਇਸ ਦੇ ਆਸੇ-ਪਾਸੇ ਦੇ ਵਿਊ ਨੇ, ਉਹ ਜਿਵੇਂ ਜਿਵੇਂ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਤਾਂ ਬਹੁਤ ਖੂਬਸੂਰਤ ਵਿਊ ਨੇ। ਦੋਸਤੋ, ਗੱਲ ਕਰੀਏ ਤਾਂ ਰਾਮਪੁਰਾ ਜਿਹੜਾ ਪਿੰਡ ਸੀ ਉਹ ਪਹਿਲਾਂ ਵਸਿਆ ਸੀ। ਰਾਮਪੁਰਾ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਭੋਮਾ, ਰਤਨਾ, ਹਰੀਰਾਜ ਇਹ ਤਿੰਨ ਭਰਾ ਆਏ ਸਨ ਅਤੇ ਇਹਨਾਂ ਨੇ ਆ ਕੇ ਪਿੰਡ ਦੀ ਸ਼ੁਰੂਆਤ ਕੀਤੀ ਸੀ। ਦੋਸਤੋ, ਅਗਰ ਨਰੈਣਪੁਰਾ ਦੇ ਵਿੱਚ ਗੱਲ ਕਰੀਏ ਤਾਂ ਨਰੈਣਪੁਰਾ ਦੇ ਵਿੱਚ ਦੋਸਤੋ ਲੰਡੇ ਰੋਡੇ ਤੋਂ ਸਰਦਾਰ ਰੋਡਾ ਸਿੰਘ ਸਰਾਂ ਬਜ਼ੁਰਗ ਆਏ ਸਨ। ਇੱਥੇ ਦੋਸਤੋ ਜਿਹੜੇ ਨਰੈਣਪੁਰੇ ਦੇ ਵਿੱਚ ਨੇ, ਕੁਛ ਪਰਿਵਾਰ ਪੁਆਧ ਤੋਂ, ਕੁਛ ਬਾਜਕ ਤੋਂ, ਕੁਛ ਸੀਲੋਵਾਲੀ ਤੇ ਕੁਛ ਬਿੰਜਲ ਤੋਂ ਬੈਠੇ ਹੋਏ ਨੇ। ਬਾਕੀ ਦੋਸਤੋ ਜਿਹੜਾ ਪਿੰਡ ਆ ਉਹ ਲੋਕਾਂ ਦੇ ਨਾਲ ਹੀ ਸੰਪੂਰਨ ਹੁੰਦਾ ਹੈ, ਲੋਕਾਂ ਦਾ ਹੀ ਬੰਨਿਆ ਹੋਇਆ ਪਿੰਡ ਹੁੰਦਾ ਹੈ। ਦੋਸਤੋ ਇਹ ਪਿੰਡ ਦੀਆਂ ਤੁਸੀਂ ਜਿਹੜੀਆਂ ਹੁਣ ਲੋਕੇਸ਼ਨਾਂ ਦੇਖ ਰਹੇ ਹੋ, ਇਹ ਸਾਰੀਆਂ ਅੰਦਰ ਦੀਆਂ ਲੋਕੇਸ਼ਨਾਂ ਨੇ। ਦੋਸਤੋ ਇਹ ਖੂਬਸੂਰਤ ਜੇ ਪਿੰਡ ਨੂੰ ਫਿਲਮਾਂ ਵਾਲੇ ਵੀ ਪਹਿਲ ਦੇ ਆਧਾਰ ਤੇ ਚੁਣਦੇ ਨੇ ਜਦੋਂ ਵੀ ਕਿਸੇ ਦੋਸਤੋ ਫਿਲਮ ਦੀ ਸ਼ੂਟਿੰਗ ਹੋਣੀ ਹੁੰਦੀ ਆ, ਕਿਉਂਕਿ ਜਿਹੜੀਆਂ ਵਿਰਾਸਤੀ ਚੀਜ਼ਾਂ ਨੇ ਪਿੰਡਾਂ ਦੇ ਵਿੱਚ ਉਹ ਜਾਂ ਤਾਂ ਅੱਜ ਕੱਲ੍ਹ ਰਾਜਸਥਾਨ ਦੇ ਵਿੱਚ ਮਿਲਦੀਆਂ ਨੇ ਤੇ ਜਾਂ ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਪਿੰਡ ਨੇ। ਦੋਸਤੋ ਇਹ ਤੁਸੀਂ ਪਿੰਡ ਦੇ ਵਿੱਚ ਸਾਰੇ ਜਿਹੜੇ ਵਿਰਾਸਤੀ ਉਹ ਦਰਵਾਜ਼ੇ ਦੇਖ ਰਹੇ ਹੋ, ਪੁਰਾਣੇ ਦਰਵਾਜ਼ੇ ਨੇ ਇੱਥੇ ਪਿੰਡ ਦੇ ਵਿੱਚ ਤੇ ਪਿੰਡ ਦੀਆਂ ਖੁੱਲੀਆਂ ਖੁੱਲੀਆਂ ਗਲੀਆਂ। ਇਹ ਪਿੰਡ ਤਕਰੀਬਨ ਦੋਸਤੋ ਡੇਢ ਪੌਣੇ ਦੋ ਸੌ ਸਾਲ ਪੁਰਾਣਾ ਹੈ ਅੰਦਾਜ਼ੇ ਦੇ ਮੁਤਾਬਕ, ਤੇ ਇੱਥੇ ਅੱਜ ਵੀ ਲੋਕਾਂ ਨੇ ਪੁਰਾਣੇ ਜਿਹੜੇ ਆਪਣੇ ਦਰਵਾਜ਼ੇ ਨੇ, ਕੁਝ ਦਰਵਾਜ਼ੇ ਢਹਿ ਢੇਰੀ ਵੀ ਹੋ ਗਏ ਸਮੇਂ ਦੇ ਨਾਲ ਤੇ ਕੁਝ ਦਰਵਾਜ਼ੇ ਅੱਜ ਵੀ ਮੌਜੂਦ ਨੇ। ਇੱਥੇ ਦੋਸਤੋ ਅੰਬਰਦੀਪ ਦੀ ਫਿਲਮ ਤੀਜਾ ਪੰਜਾਬ, ਉਹ ਫਿਲਮ ਦੀ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਸ਼ੂਟਿੰਗ ਇਸੇ ਪਿੰਡ ਦੇ ਵਿੱਚ ਹੋਈ ਸੀ। ਇਹ ਜਿਹੜੇ ਤੁਸੀਂ ਸਾਹਮਣੇ ਦਰਵਾਜ਼ੇ ਦੇਖ ਰਹੇ ਹੋ, ਇਹਨਾਂ ਦਰਵਾਜ਼ਿਆਂ ਦੇ ਅੰਦਰ ਬਾਹਰ ਦੇ ਵੀ ਕੁਝ ਸੀਨ ਨੇ ਤੇ ਕੁਝ ਤੁਹਾਨੂੰ ਅੱਗੇ ਵੀ ਦੋਸਤੋ ਘਰ ਦਿਖਾਵਾਂਗੇ ਜਿਹੜਾ ਮੇਨ ਘਰ ਉਸ ਫਿਲਮ ਦੇ ਵਿੱਚ ਲਿਆ ਗਿਆ ਸੀ। ਦੋਸਤੋ ਇਹ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਜਿਹੜਾ ਘਰ ਆ, ਇਹ ਫਿਲਮ ਦੇ ਵਿੱਚ ਮੁੱਖ ਤੌਰ ਤੇ ਲਿਆ ਗਿਆ ਸੀ। ਸਕਰੀਨ ਤੇ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਜਿਹੜੀ ਮੇਨ ਸ਼ੂਟਿੰਗ ਸੀ ਉਹ ਇਸੇ ਘਰ ਦੀ ਸੀ ਤੇ ਹੁਣ ਇਹ ਘਰ ਇਸ ਸਮੇਂ ਬੰਦ ਆ ਤੇ ਇਹ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ। ਇਸ ਘਰ ਦੇ ਵਿੱਚ ਤੀਜਾ ਪੰਜਾਬ ਫਿਲਮ ਦੀ ਜਿਹੜੀ ਮੁੱਖ ਸ਼ੂਟਿੰਗ ਹੋਈ ਸੀ। ਇਹ ਦੋਸਤੋ ਪਿੰਡ ਦਾ ਗੁਆੜ ਜਾਂ ਪਿੰਡ ਦੀ ਸੱਥ ਕਹਿ ਲਓ, ਉਹ ਏਰੀਆ ਆ ਜਾਂਦਾ ਹੈ ਜਿਹਦੇ ਵਿੱਚ ਇਹ ਪੁਰਾਣੀਆਂ ਚੀਜ਼ਾਂ ਦੋਸਤੋ ਅੱਜ ਵੀ ਮੌਜੂਦ ਨੇ। ਇਹ ਦਰਵਾਜ਼ੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਪੁਰਾਣੇ ਡਿਉਢੀਆਂ ਟਾਈਪ ਦਰਵਾਜ਼ੇ ਲੋਕਾਂ ਨੇ ਅੱਜ ਵੀ ਸੰਭਾਲ ਕੇ ਰੱਖੇ ਹੋਏ ਨੇ। ਦੋਸਤੋ ਇਹ ਜਿਹੜਾ ਰਾਮਪੁਰਾ ਨਰੈਣਪੁਰਾ ਏਰੀਆ ਹੈ, ਇਸ ਦੀ ਅਗਰ ਗੱਲ ਕਰੀਏ ਤਾਂ ਲਗਭਗ ਦੋਨਾਂ ਪਿੰਡਾਂ ਦੀ ਚਾਰ ਕੁ ਹਜ਼ਾਰ ਵੋਟ ਆ ਤੇ ਇਹ ਇੱਥੇ ਜਿੰਨਾ ਵੀ ਏਰੀਆ ਹੈ ਦੋਸਤੋ ਉਹ ਸਾਰਾ ਨਹਿਰੀ ਏਰੀਆ ਹੈ। ਦੋਸਤੋ ਇਸ ਤੋਂ ਇਲਾਵਾ ਇਹ ਜਿਹੜੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਫਿਲਮਾਂ ਦੀ ਸ਼ੂਟਿੰਗ ਹੋਈ ਆ, ਤੀਜਾ ਪੰਜਾਬ ਤੋਂ ਇਲਾਵਾ ਸੌਂਕਣੇ ਸੌਂਕਣੇ ਫਿਲਮ ਸੀ ਐਮੀ ਵਿਰਕ ਤੇ ਸਰਗੁਣ ਮਹਿਤਾ ਦੀ, ਉਹ ਫਿਲਮ ਦੀ ਸ਼ੂਟਿੰਗ ਵੀ ਇਸੇ ਪਿੰਡ ਵਿੱਚ ਹੋਈ ਆ। ਇਹ ਪੁਰਾਣਾ ਖੂਹ ਆ ਜਿਹੜਾ ਅੱਜ ਵੀ ਪਿੰਡ ਵਾਲਿਆਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਦੋਸਤੋ ਜਿਹੜਾ ਤੁਸੀਂ ਛੱਪੜ ਦੇਖ ਰਹੇ ਹੋ, ਇਹ ਛੱਪੜ ਇੱਕ ਝੀਲ ਦਾ ਭੁਲੇਖਾ ਪਾਉਂਦੀ ਆ, ਬਹੁਤ ਖੂਬਸੂਰਤ ਆ। ਇਹ ਸੌਂਕਣੇ ਸੌਂਕਣੇ ਫਿਲਮ ਤੇ ਤੀਜਾ ਪੰਜਾਬ ਦੋਨਾਂ ਫਿਲਮਾਂ ਦੇ ਵਿੱਚ ਇਸ ਛੱਪੜ ਦੇ ਸੀਨ ਲਏ ਗਏ ਆ।
ਉਹ ਵੀ ਤੁਹਾਨੂੰ ਨਾਲ ਤਸਵੀਰਾਂ ਮੈਂ ਸ਼ੇਅਰ ਕਰ ਦਿਆਂਗਾ। ਇਸ ਤੋਂ ਇਲਾਵਾ ਦੋਸਤੋ, ਇਹ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਸੀ ਸਕੂਲ ਨੇ ਨਾਲ ਨਾਲ ਬੱਚਿਆਂ ਦੀ ਪੜ੍ਹਾਈ ਦੇ ਲਈ। ਇਸ ਤੋਂ ਇਲਾਵਾ ਬੱਚਿਆਂ ਦੀ ਦੋਸਤੋ ਖੇਡਣ ਦੇ ਵਾਸਤੇ ਇੱਥੇ ਬਹੁਤ ਵੱਡਾ ਜਿਹੜਾ ਸਟੇਡੀਅਮ ਤੁਸੀਂ ਦੇਖ ਰਹੇ ਹੋ, ਬੱਚੇ ਇਸ ਸਮੇਂ ਖੇਡ ਰਹੇ ਨੇ। ਕਾਫੀ ਵੱਡਾ ਜਿਹੜਾ ਗਰਾਊਂਡ ਆ ਬੱਚਿਆਂ ਦੀ ਖੇਡਣ ਦੇ ਵਾਸਤੇ। ਤੇ ਇਹ ਦੋਸਤੋ ਉਸੇ ਛੱਪੜ ਦਾ ਆਪਾਂ ਦੂਸਰੇ ਐਂਗਲ ਤੋਂ ਜਿਹੜਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਇਹ ਆਪਾਂ ਫਿਰ ਪਿੰਡ ਦੇ ਵਿੱਚ ਐਂਟਰੀ ਕਰ ਰਹੇ ਹਾਂ ਦੋਸਤੋ। ਇਹ ਸਾਰਾ ਜਿਹੜਾ ਦ੍ਰਿਸ਼ ਨੇ ਤੁਸੀਂ ਪਿੰਡ ਦੇ ਦੇਖ ਰਹੇ ਹੋ। ਦੋਸਤੋ, ਇਹ ਜਿਹੜਾ ਬਾਗਾਂ ਦਾ ਏਰੀਆ ਤੁਹਾਨੂੰ ਦੱਸਿਆ ਸੀ, ਕੁਝ ਖੇਤਾਂ ਦੇ ਵਿਊ ਨੇ ਜਿਹੜੇ ਤੁਹਾਡੇ ਨਾਲ ਵੀਡੀਓ ਦੇ ਵਿੱਚ ਆਪਾਂ ਸਾਂਝੇ ਕਰ ਰਹੇ। ਇਸ ਪਿੰਡ ਵਿੱਚ ਦੋਸਤੋ ਇਹ ਨਿਰਵਾਣ ਆਸ਼ਰਮ ਆ ਤੇ ਜਦੋਂ ਦੋਸਤੋ ਲੰਪੀ ਸਕਿਨ ਦੀ ਸਮੱਸਿਆ ਆਈ ਸੀ, ਉਸ ਸਮੇਂ ਇਸ ਆਸ਼ਰਮ ਦੇ ਵੱਲੋਂ ਬਹੁਤ ਸੇਵਾ ਦਿਨ ਰਾਤ ਕੀਤੀ ਗਈ ਸੀ ਤੇ ਦੂਰੋਂ ਦੂਰੋਂ ਲੋਕ ਇੱਥੋਂ ਦਵਾਈ ਲੈ ਕੇ ਗਏ ਸੀ। ਬਾਬਾ ਜੀ, ਇਹ ਕਿਹੜਾ ਪਿੰਡ ਆ?
ਇਹ ਪਿੰਡ ਹੈ ਬੇਟੇ, ਦੋ ਪਿੰਡ ਇਕੱਠੇ ਨੇ ਇੱਥੇ, ਰਾਮਪੁਰਾ ਨਰੈਣਪੁਰਾ ਇਕੱਠੇ ਪਿੰਡ ਵਸੇ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਇਹ ਪਿੰਡ ਦੇ ਵਿੱਚ ਜਿਹੜਾ ਡੇਰਾ ਸਾਹਿਬ ਆ, ਇਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਇਹ ਪਿੰਡ 'ਚ ਡੇਰਾ ਸਾਹਿਬ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਇੱਥੇ ਮਹਾਰਾਜ ਜੀ ਆਏ ਸੀ, ਚੇਤਨ ਦਾਸ ਜੀ, ਜਦੋਂ ਪਿੰਡ ਵੱਜਿਆ ਆ ਉਦੋਂ ਆ ਕਰਕੇ ਉਹਨਾਂ ਨੇ ਇੱਥੇ ਆਸ਼ਰਮ ਦੀ ਸਥਾਪਨਾ ਕਰੀ ਸੀ।
ਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਾਡੇ ਪਰਦਾਦਾ ਗੁਰੂ ਜੀ ਆਏ ਬਾਬਾ ਸ਼ਾਮ ਪ੍ਰਕਾਸ਼ ਜੀ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਦੇ ਮਤਲਬ ਚੇਲੇ ਸ਼ਿਸ਼ਯ ਸੀਗੇ ਸੰਤ ਬਾਬਾ ਹਰੀ ਪ੍ਰਕਾਸ਼ ਜੀ।
ਜੀ।
ਤੇ ਫਿਰ ਮਹਾਰਾਜ ਮਤਲਬ ਮਹਾਰਾਜ ਜੀ ਦੇ ਚੇਲੇ ਅਮਰ ਪ੍ਰਕਾਸ਼ ਜੀ, ਗੁਰਦੇਵ ਮਹਾਰਾਜ ਮਹੰਤ ਸੁਖਦੇਵਾਨੰਦ ਜੀ। ਫਿਰ ਹੁਣ ਆਪਾਂ ਪੰਜਵੀਂ ਗੱਦੀ ਤੇ ਆਪਾਂ ਆਏ ਇੱਥੇ ਬਿਰਾਜਮਾਨ।
ਠੀਕ ਠੀਕ ਹੈ ਜੀ।
ਇਹ ਜਿਹੜਾ ਇਹਦਾ ਇਤਿਹਾਸ ਹੈ ਬਾਬੇ ਸ਼੍ਰੀ ਚੰਦ ਨਾਲ ਰਿਲੇਟਿਵ ਆ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ। ਇਹ ਉਦਾਸੀਨ ਸੰਪਰਦਾਇ ਦਾ ਆਸ਼ਰਮ ਹੈ।
ਠੀਕ ਹੈ ਜੀ।
ਹਾਂਜੀ ਬੇਟੇ।
ਦੋਸਤੋ, ਇਹ ਤੁਸੀਂ ਵੀਡੀਓ ਦੇ ਵਿੱਚ ਜਿਹੜਾ ਆਸ਼ਰਮ ਦਾ ਡੇਰਾ ਸਾਹਿਬ ਦਾ ਅੰਦਰਲਾ ਵਿਊ ਦੇਖ ਰਹੇ ਹੋ, ਬਹੁਤ ਖੂਬਸੂਰਤ ਬਣਿਆ ਹੋਇਆ ਹੈ। ਬਾਹਰੋਂ ਆਈ ਸੰਗਤ ਦੇ ਵਾਸਤੇ ਇੱਥੇ ਲੰਗਰ ਦਾ ਪ੍ਰਬੰਧ ਅਤੇ ਰਹਿਣ ਦਾ ਪ੍ਰਬੰਧ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ ਹੈ। ਇਹ ਸਾਰੇ ਵਿਊ ਨੇ ਜਿਹੜੇ ਦੋਸਤੋ ਇਹ ਡੇਰਾ ਸਾਹਿਬ ਦੇ ਨੇ ਤੇ ਬਹੁਤ ਕਿਰਪਾ ਇਸ ਪਿੰਡ ਦੇ ਉੱਪਰ ਇਸ ਡੇਰਾ ਸਾਹਿਬ ਦੀ ਵੀ ਹੈ। ਦੋਸਤੋ, ਇਹ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਇੱਥੋਂ ਦੇ ਵੀਰ ਲਖਵਿੰਦਰ ਸਿੰਘ ਸਰਾਂ, ਜਸਪ੍ਰੀਤ ਸਿੰਘ ਔਲਖ, ਹਰ ਗੋਬਿੰਦ ਸਿੰਘ ਸਰਾਂ, ਇਹਨਾਂ ਦੋਸਤਾਂ ਨੇ ਸਾਡੀ ਮਦਦ ਕੀਤੀ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ। ਦੋਸਤੋ, ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਜੇ ਤੇ ਜਾਂਦੇ ਜਾਂਦੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।